ਅੱਜ ਅਸੀਂ ਗੱਲ ਕਰਨ ਵਾਸਤੇ ਜਾ ਰਹੇ ਹਾਂ ਰਾਜਾ ਸੁਲੇਮਾਨ ਦੀ। ਸੁਲੇਮਾਨ ਵੀ ਆਪਣੀ ਸਰੀਰਕਤਾ ਦੀਆਂ ਇੱਛਾਵਾਂ ਦੇ ਪਿੱਛੇ ਲੱਗ ਕੇ ਸਰੀਰਕ ਇੱਛਾਵਾਂ ਦੀ ਪੂਰਤੀ ਕਰਨ ਦੇ ਲਈ ਪਰਮੇਸ਼ਵਰ ਦੇ ਹੁਕਮਾਂ ਤੇ ਵਿਧੀਆਂ ਦੀ ਪਾਲਣਾ ਨਾ ਕਰ ਸਕਿਆ ਤੇ ਆਖਰ ਉਹ ਵੀ ਪਰਮੇਸ਼ਵਰ ਨੂੰ ਛੱਡ ਗਿਆ। ਅਸੀਂ ਵੇਖਦੇ ਹਾਂ ਜਦੋਂ ਦਾਊਦ ਦਾ ਪੁੱਤਰ ਸੁਲੇਮਾਨ ਪਰਮੇਸ਼ਵਰ ਤੋਂ ਬਰਕਤਾਂ ਪ੍ਰਾਪਤ ਕੀਤਾ ਇੱਕ ਮਹਾਨ ਬੁੱਧੀਮਾਨ ਅਤੇ ਧਨੀ ਰਾਜਾ ਸੀ। ਸੁਲੇਮਾਨ ਦੇ ਬਰਾਬਰ ਹੁਣ ਤੱਕ ਇਸ ਧਰਤੀ ਤੇ ਕੋਈ ਇੰਨਾ ਧਨੀ ਅਤੇ ਬੁੱਧੀਮਾਨ ਰਾਜਾ ਪੈਦਾ ਨਹੀਂ ਹੋਇਆ। ਉਸ ਨੇ ਪਰਮੇਸ਼ਵਰ ਦੇ ਲਈ ਇੱਕ ਭਵਨ ਬਣਵਾਇਆ ਜਿਸ ਵਿੱਚ ਪਰਮੇਸ਼ਵਰ ਦੀ ਮਹਿਮਾ ਨੇ ਆ ਕੇ ਵਾਸ ਕੀਤਾ। ਸੁਲੇਮਾਨ ਦਾ ਗਿਆਨ ਦੂਰ ਦੂਰ ਦੇਸ਼ਾਂ ਵਿੱਚ ਫੈਲ ਗਿਆ ਅਤੇ ਸੁਲੇਮਾਨ ਬਹੁਤ ਅਮੀਰ ਰਾਜਾ ਬਣ ਗਿਆ। ਸੁਲੇਮਾਨ ਨੂੰ ਬਹੁਤ ਗਿਆਨ ਅਤੇ ਬੁੱਧ ਦੀਆਂ ਗੱਲਾਂ ਲੋਕਾਂ ਨੂੰ ਦੱਸੀਆਂ, ਬਹੁਤ ਗੀਤ ਲਿਖੇ, ਨੀਤੀ ਵਚਨ ਲਿਖਿਆ, ਸ੍ਰੇਸ਼ਟ ਗੀਤ ਲਿਖੇ, ਬਹੁਤ ਪ੍ਰਸਿੱਧ ਸਨ। ਪਰਮੇਸ਼ਵਰ ਤੋਂ ਇੰਨੀ ਬਰਕਤ ਮਿਲੀ ਸੀ, ਲੇਕਿਨ ਸੁਲੇਮਾਨ ਰਾਜਾ ਵੀ ਪਰਮੇਸ਼ਵਰ ਦੀਆਂ ਵਿਧੀਆਂ ਨੂੰ ਤਿਆਗ ਆਪਣੇ ਮਨ ਦੇ ਅੰਦਰ ਦੀਆਂ ਭਾਵਨਾਵਾਂ, ਇੱਛਾਵਾਂ ਨੂੰ ਪੂਰੀਆਂ ਕਰਨ ਲੱਗਾ। ਪਰਮੇਸ਼ਵਰ ਨੇ ਮੂਸਾ ਦੇ ਦੁਆਰਾ ਆਗਿਆ ਦਿੱਤੀ ਸੀ। ਅਸੀਂ ਪੜ੍ਹਦੇ ਹਾਂ ਵਿਵਸਥਾ ਸਾਰ ਦਾ ਗ੍ਰੰਥ 17 ਬਾਬ ਉਹਦੀ 16 ਤੇ 17 ਆਇਤ। ਪਰ ਉਹ ਆਪਣੇ ਲਈ ਬਹੁਤ ਘੋੜੇ ਨਾ ਵਧਾਏ, ਨਾ ਹੀ ਉਹ ਪਰਜਾ ਨੂੰ ਘੋੜੇ ਵਧਾਉਣ ਲਈ ਮਿਸਰ ਵਿੱਚ ਮੋੜੇ, ਕਿਉਂ ਜੋ ਯਹੋਵਾਹ ਨੇ ਤੁਹਾਨੂੰ ਆਖਿਆ ਹੈ ਕਿ ਤੁਸੀਂ ਉਸ ਰਾਹ ਨੂੰ ਫਿਰ ਨਾ ਮੁੜਿਓ, ਨਾ ਉਹ ਆਪਣੇ ਲਈ ਤੀਵੀਆਂ ਵਧਾਵੇ, ਮਤੇ ਉਸ ਦਾ ਮਨ ਫਿਰ ਜਾਵੇ, ਨਾ ਉਹ ਆਪਣੇ ਲਈ ਚਾਂਦੀ ਸੋਨਾ ਬਹੁਤ ਵਧਾਵੇ। ਲੇਕਿਨ ਸੁਲੇਮਾਨ ਰਾਜਾ ਨੇ ਬਹੁਤ ਬਰਕਤਾਂ ਪਾਉਣ ਤੋਂ ਬਾਅਦ ਆਪਣੀ ਸਰੀਰਕਤਾ ਵਿੱਚ ਫਸ ਕੇ ਪਰਮੇਸ਼ਰ ਦੀਆਂ ਵਿਧੀਆਂ ਨੂੰ ਤਿਆਗ ਦਿੱਤਾ ਅਤੇ ਜੋ ਘੋੜੇ ਸੁਲੇਮਾਨ ਰੱਖਦਾ ਸੀ ਉਹ ਮਿਸਰ ਤੋਂ ਆਉਂਦੇ ਸਨ। ਅਸੀਂ ਪੜ੍ਹਦੇ ਹਾਂ ਪਹਿਲਾ ਰਾਜਾ 10 ਬਾਬ ਦੀ 28 ਆਇਤ, ਉਸ ਵਿੱਚ ਸਾਫ਼ ਸ਼ਬਦਾਂ ਵਿੱਚ ਲਿਖਿਆ ਹੈ, ਰਾਜਾ ਸੁਲੇਮਾਨ ਫ਼ਿਰਊਨ ਦੀ ਪੁੱਤਰੀ ਅਤੇ ਹੋਰ ਪਰਾਈਆਂ ਇਸਤਰੀਆਂ ਤੋਂ ਜੋ ਮੋਆਬੀ, ਅਮੋਨਣਾ, ਅਦੋਕਣਾ, ਸਿਦੋਕਣਾ, ਹਿੱਤਣਾ ਨਾਲ ਪ੍ਰੀਤ ਲਾ ਬੈਠਾ। ਪਹਿਲਾ ਰਾਜਾ ਉਹਦੀ 11 ਬਾਬ ਦੀ 1 ਆਇਤ ਪੜ੍ਹੋ, ਉਹਦੇ ਵਿੱਚ ਸਾਫ਼ ਸ਼ਬਦਾਂ ਵਿੱਚ ਲਿਖਿਆ ਹੈ, ਉਹ ਉਹਨਾਂ ਜਾਤੀਆਂ ਦੀਆਂ ਸਨ ਜਿਨ੍ਹਾਂ ਦੇ ਵਿਸ਼ੇ ਵਿੱਚ ਯਹੋਵਾਹ ਪਰਮੇਸ਼ਰ ਨੇ ਇਸਰਾਏਲੀਆਂ ਨੂੰ ਕਿਹਾ ਸੀ, ਤੁਸੀਂ ਉਹਨਾਂ ਦੇ ਵਿਚਕਾਰ ਨਾ ਜਾਣਾ, ਨਾ ਉਹ ਤੁਹਾਡੇ ਵਿਚਕਾਰ ਆਉਣ, ਉਹ ਤੁਹਾਡੇ ਮਨਾਂ ਨੂੰ ਆਪਣੇ ਦੇਵਤਿਆਂ ਵੱਲ ਫੇਰ ਲੈਣ। ਪਰ ਸੁਲੇਮਾਨ ਨੇ ਉਹਨਾਂ ਦੇ ਨਾਲ ਪ੍ਰੀਤ ਲਾਈ। ਉਸ ਦੀਆਂ 700 ਰਾਣੀਆਂ ਸਨ, 300 ਰਖੇਲਾਂ ਹੋ ਗਈਆਂ। ਉਹਨਾਂ ਇਸਤਰੀਆਂ ਨੇ ਉਸ ਦਾ ਮਨ ਮੋਹ ਲਿਆ। ਫਿਰ ਸੁਲੇਮਾਨ ਜਦੋਂ ਬੁਢਾਪੇ ਵਿੱਚ ਉਹਦੀਆਂ ਇਸਤਰੀਆਂ ਨੇ ਉਹਦਾ ਮਨ ਹੋਰਨਾਂ ਦੇਵਤਿਆਂ ਦੇ ਪਿੱਛੇ ਫੇਰ ਦਿੱਤਾ।
ਉਸ ਦਾ ਮਨ ਯਹੋਵਾਹ ਆਪਣੇ ਪਰਮੇਸ਼ਰ ਵੱਲ ਲੱਗਾ ਨਾ ਰਿਹਾ, ਜਿਵੇਂ ਉਹਦੇ ਪਿਤਾ ਦਾਊਦ ਦਾ ਮਨ ਲੱਗਾ ਰਿਹਾ ਸੀ। ਅਸੀਂ ਇਹ ਪੜ੍ਹਦੇ ਹਾਂ ਪਹਿਲਾ ਰਾਜਾ 11 ਬਾਬ 1 ਤੋਂ 11 ਤੱਕ। ਰਾਜਾ ਸੁਲੇਮਾਨ, ਜਿਸ ਨੇ ਪਰਮੇਸ਼ਰ ਦੇ ਲਈ ਯਰੂਸ਼ਲਮ ਵਿੱਚ ਮੰਦਰ ਬਣਵਾਇਆ ਸੀ, ਉਸੇ ਸੁਲੇਮਾਨ ਨੇ ਸਰੀਰ ਵਿੱਚ ਫਸ ਕੇ ਸਰੀਰਕਤਾ ਦੀਆਂ ਇੱਛਾਵਾਂ ਨੂੰ ਪੂਰਾ ਕਰਨ ਦੇ ਲਈ ਯਰੂਸ਼ਲਮ ਦੇ ਸਾਹਮਣੇ ਪਹਾੜ ਉੱਤੇ ਪਰਾਏ ਦੇਵਤਿਆਂ ਦੇ ਲਈ ਇੱਕ ਉੱਚਾ ਸਥਾਨ ਬਣਵਾਇਆ। ਇੰਨੇ ਵੱਡੇ ਕੰਮ ਕਰਨ ਵਾਲਾ ਸੁਲੇਮਾਨ ਦਾ ਨਾਮ ਵਿਸ਼ਵਾਸ ਦੇ ਯੋਧਿਆਂ ਵਿੱਚ ਨਹੀਂ ਮਿਲਦਾ। ਸੋ ਸਰੀਰਕਤਾ ਇਨਸਾਨ ਵਿੱਚ ਆਉਂਦੀ ਹੈ, ਸਰੀਰਕਤਾ ਦੀ ਪੂਰਤੀ ਕਰਨ ਲਈ ਉਹ ਪਰਮੇਸ਼ਰ ਨੂੰ ਭੁੱਲ ਜਾਂਦਾ ਹੈ, ਭਾਵੇਂ ਉਹ ਕਿੰਨਾ ਵੱਡਾ ਪ੍ਰੋਫਿਟ ਹੋਵੇ, ਕਿੰਨਾ ਵੱਡਾ ਵਿਸ਼ਵਾਸੀ ਹੋਵੇ, ਪਰ ਸ਼ੈਤਾਨ ਦੀ ਪਰਖ ਤੋਂ ਫੇਲ ਹੋ ਜਾਂਦਾ ਹੈ। ਅਸੀਂ ਪਿਛਲੇ ਸਮੇਂ ਦਾਊਦ ਦੇ ਵਿਸ਼ੇ ਵਿੱਚ ਪੜ੍ਹਿਆ ਸੀ ਕਿ ਦਾਊਦ ਨੇ ਊਰੀਆ ਦੀ ਪਤਨੀ ਬੈਤਸਬਾ ਨਾਲ ਵਿਆਹ ਕਰਵਾ ਲਿਆ ਤੇ ਪਰਮੇਸ਼ਵਰ ਨੇ ਉਹਦੇ ਕੋਲੋਂ ਵੀ ਬਦਲਾ ਲਿਆ। ਇਸੇ ਤਰ੍ਹਾਂ ਸੁਲੇਮਾਨ ਰਾਜਾ ਨੇ ਪਰਾਈਆਂ ਇਸਤਰੀਆਂ ਅਦੋਕਣਾ ਸਦੋਕਣਾ ਦੇ ਨਾਲ ਪ੍ਰੀਤ ਲਾ ਲਈ, ਇਥੋਂ ਤੱਕ ਕਿ ਰਾਜਾ ਫਿਰੌਨ ਦੀ ਪੁੱਤਰੀ ਨੂੰ ਵੀ ਵਿਆਹ ਲਿਆ ਤੇ ਉਹਨਾਂ ਨੇ ਸੁਲੇਮਾਨ ਦਾ ਮਨ ਜਿਹੜਾ ਸੀ ਉਹ ਪਰਮੇਸ਼ਰ ਵੱਲੋਂ ਮੋੜ ਕੇ ਦੇਵੀ ਦੇਵਤਿਆਂ ਦੇ ਪਿੱਛੇ ਲਾਤਾ। ਸੋ ਪਿਆਰਿਓ, ਸ਼ੈਤਾਨ ਦੀ ਹਰ ਚਾਲ ਨੂੰ ਸਮਝਣ ਦੀ ਲੋੜ ਹੈ। ਸ਼ੈਤਾਨ ਬਹੁਤ ਵਾਰੀ ਪਰਖਦਾ ਹੈ ਔਰ ਉਸ ਪਰਖ ਵਿੱਚ ਅਸੀਂ ਫੇਲ ਹੋ ਜਾਂਦੇ ਹਾਂ। ਸਾਨੂੰ ਚਾਹੀਦਾ ਹੈ ਕਿ ਪਰਮੇਸ਼ਰ ਵੱਲ ਸਿੱਧੇ ਮਨ ਨਾਲ ਚੱਲਦੇ ਰਹੀਏ। ਯਿਸੂ।